ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੀ ਅੱਜ ਦੀ ਵੀਡੀਓ 'ਚ ਤੋਹਫੇ ਆ ਨਾ, ਇਹ ਕਿਤੇ ਹੀ ਮਿਲਦੇ ਆ ਵੀਰੇ। ਐਂਡ ਟੌਰ ਨਾਲ ਦਸ ਮਿੰਟ ਕੱਢ ਕੇ ਵੀਡੀਓ ਨੂੰ ਪੂਰਾ ਵੇਖਿਓ। ਮੁੱਲ ਬਾਹਲੇ ਛੋਟੇ ਛੋਟੇ ਆ, ਹੈ ਨਗੀਨੇ ਆ। ਇੱਕ ਤਾਂ ਤਾਜ਼ਾ ਸੂਆ ਮੋਰਾ ਦਾ ਤੋਹਫਾ ਤੇ ਇੱਕ ਤੋਕੜ ਗੱਭਣ ਵੈੜ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਵੀਰੇ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੁਹਾਡੇ ਵਾਸਤੇ ਬਹੁਤ ਟੌਪ ਟੌਪ ਦੇ ਆਪਾਂ ਨਗੀਨੇ ਤੇ ਜਾਇਜ਼ ਮੁੱਲ 'ਚ ਲੈ ਕੇ ਆਈਦਾ। ਸਪੋਰਟ ਜਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮਹਿਰੋਂ ਆ, ਤਹਿਸੀਲ ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ। ਰੁਕ ਜਾ ਵੀਰੇ।
ਤੋਹਫੇ ਹੀ ਲੈ ਕੇ ਆਉਂਦੇ ਆ
ਵੀਰੇ, ਤੋਹਫੇ ਹੀ ਆ ਅੱਜ ਵੀ। ਚੱਲ
ਅੱਜ ਤਾਂ ਮੰਨ ਲਾ ਜਿਹੜਾ ਆ ਗਿਆ ਪਹਿਲਾਂ ਖੜ ਕੇ ਵੇਖੂਗਾ ਦੋ ਮਿੰਟ ਬਈ ਚੀਜ਼ ਆ ਕੋਈ।
ਹਾਂ, ਬ- ਬ- ਵੱਡੇ ਵੀਰੇ ਇੱਕ ਗੱਲ ਹੋਰ ਸੁਣ ਲਾ।
ਹੂੰ
ਚੱਲ ਤੂੰ ਵੀ ਵੀਰੇ ਨਿੱਤ ਵੀਡੀਓ ਪਾਉਣਾ, ਹਰੇਕ ਕੋਲ ਮਾਲ ਰੱਖਿਆ ਹੋਇਆ ਬੰਦੇ ਦੁਨੀਆ ਬਾਰੇ ਬਹੁਤ ਪਰੇ ਤੋਂ ਪਰੇ ਆ।
ਹੂੰ ਪਰੇ ਤੋਂ ਪਰੇ ਪਰੇ ਤੋਂ।
ਪਰ ਇੱਕ ਗੱਲ ਸੁਣ ਲਾ ਬਾਈ, ਕੋਈ ਨਸਲਾਂ ਵਾਲਾ ਹੀ ਸੂੰਦਾ ਬਾਈ, ਖੀਰੀ ਕੱਟੀ ਸੂਈ ਵੀ ਆ, ਨੌ ਕਿਲੋ ਦੁੱਧ ਆ ਵੀਰੇ, ਉਹ ਪੱਟ ਕੇ ਵਿਖਾਵਾਂਗੇ।
ਹੂੰ ਗਾਰੰਟੀ ਹੈ ਇਹਦੀ?
ਆ ਦੋਂਦ ਦੇ ਦੰਦ ਵੀ ਨਹੀਂ ਹਜੇ ਸਿੱਟੇ ਵੇ।
ਅੱਛਾ, ਇੱਥੇ ਆਏ ਨੂੰ ਇੱਥੇ ਦੰਦ ਸਿੱਟਿਆ ਮਿਲ ਜੀ ਆਏ ਨੂੰ।
ਹਾਂ, ਕੱਚੀ ਖੀਰੀ ਆ ਵੀਰੇ ਜਮਾ ਐਨ।
ਅੱਛਾ, ਤਸੱਲੀ ਕਰਾ ਕੇ ਫੇਰ ਆਪਾਂ ਵੀਡੀਓ the and ਕਰਨਾ।
ਮੈਂ ਕਹਿੰਦਾ ਵੀਰੇ ਪਹਿਲਾਂ ਤੈਨੂੰ ਤੋਰਨੀ ਬਾਅਦ ਚੋਂ ਆ ਕੱਟੀ, ਮੁੱਲ ਬਾਅਦ ਚੋਂ ਕਰਨੇ, ਪਹਿਲਾਂ ਤੈਨੂੰ ਦੰਦ ਪੱਟ ਕੇ ਵਿਖਾਉਣੇ। ਨਹੀਂ ਇੱਕ ਇਹ ਨਹੀਂ ਕਹਿਣਾ ਵੀ ਆ ਕੇ ਵੇਖੇ ਕੋਈ, ਪੱਟ ਕੇ ਵਿਖਾਊਂਗਾ ਵੀਰੇ।
ਪਹਿਲਾਂ ਦੰਦ ਹੀ ਦਿਖਾਉਂਦੇ। ਹੂੰ ਐਂਡ ਸਿੰਗ ਜਿਵੇਂ ਨਾ ਘੜ ਕੇ ਬਣਾਇਆ ਹੁੰਦਾ।
ਆ ਜਾ ਆ ਜਾ ਵੀਰੇ, ਪਿਓਰ ਖੀਰੀ ਬਾਈ, ਐਨ ਜਮਾ ਘਰ ਦੇ ਸਾਫ ਬਾਈ ਮੂੰਹ।
ਲਓ ਜੀ, ਠੀਕ ਆ, ਲਓ ਜੀ, ਲਓ ਜੀ, ਕਰ ਲਓ ਚੈੱਕ।
ਲੈ ਅਸਲ ਖੀਰੀ ਆ ਵੀਰੇ।
ਹੂੰ ਠੀਕ ਆ, ਕੁਆਲਿਟੀ ਕੁਲਟੀ ਵਾਲੀ ਆ ਹਨਾ, ਐਂਡ ਗੋਲ ਸਿੰਗ ਆ, ਰਿੰਗ ਵਾਲਾ ਸਿੰਗ ਆ, ਨਾ ਬਾਈ ਰੇ ਭੀੜਾ ਨਾ ਖੁੱਲਾ, ਅਸਲ ਮੋਹਰਾ ਕਹਿੰਦੇ ਆ ਇਹਨੂੰ।
ਹਾਂ, ਬਾਹਲੀ ਚੰਗੀ ਆ ਬਾਈ ਕੱਟੀ ਵੀਰੇ, ਅਸਲ ਮੋਹਰਾ ਦੀ ਕੱਟੀ ਆ ਬਾਈ, ਇਹਨੂੰ ਕਹਿੰਦੇ ਆ ਬਾਈ। ਹਾਂ ਬਾਈ, ਸਾਂਭਣ ਵਾਲੇ ਦੇ ਵੀ ਧੰਨਵਾਦ ਆ ਬਹੁਤ।
ਹੂੰ ਧੰਨ ਧੰਨ ਬਾਈ।
ਹਾਂ ਵੀਰੇ, ਅੱਜ ਸੂਈ ਨੂੰ ਇਹਨੂੰ ਹੋ ਗਏ ਅੱਠ ਦਿਨ, ਬੱਚਾ ਕੱਟਾ ਮਗਰ, ਕੱਟਾ ਵੀ ਵੀਰੇ ਇਹਦੇ ਵਾਂਗੂ ਨਸਲ ਦਾ ਵੇ, ਕੱਦ ਕਾਠ ਵੀਰੇ, ਵੇਲ ਵੂਲ ਬਹੁਤ ਚੰਗੀ ਆ ਬਾਈ, ਅੰਗ ਪੈਰ ਬਾਹਲੇ ਚੰਗੇ ਆ।
ਕਦੋਂ ਸੂਈ ਹੈ ਜੀ ਇਹ? ਬੱਚਾ ਜੀ ਨਿੱਗਰ ਵਾਲਾ ਕੱਟਾ ਹਨਾ, ਪੂਰਾ ਚੰਗਾ। ਹੂੰ ਚੰਗਾ ਪੂਰਾ।
ਹਾਂ, ਜੇਰ ਜੂਰ ਦੀ ਵੱਡੇ ਵੀਰੇ ਸਾਫ ਆ।
ਜੇਰ ਜੂਰ ਦੀ ਸਾਫ ਆ। ਕਿੰਨਾ ਦੁੱਧ ਜੋਖ ਦਾਂਗੇ?
ਦੁੱਧ ਇਸ ਟਾਈਮ ਇਹਦੇ ਥੱਲੇ ਨੌ ਕਿਲੋ ਆ ਦੁੱਧ ਵੀਰੇ। ਜੇ ਕੋਈ ਚੰਗੇ ਸੇਵਾ ਵਾਲੇ ਦੇ ਘਰੇ ਉੱਠ ਗਈ, ਪਤਾ ਨਹੀਂ ਹੁਣ ਵੀ ਪਲੂਣ ਵੀ ਬਾਰਾਂ ਕਿਲੋ ਹੀ ਪਾ ਦੇਵੇ ਭਰਾ।
ਜੋਖ ਦਾ।
ਪਰ ਇੱਕ ਗੱਲ ਆ ਬਾਈ, ਕਿਤੇ ਗਾਂਹ ਦੇ ਸੂਏ ਨੂੰ ਕੱਟੀ ਅਸਲ ਤੋਹਫਾ ਹੀ ਬਣਨ ਵਾਲੀ ਆ ਬਾਈ।
ਹੂੰ ਹੂੰ
ਥਣ ਵੀ ਐਨ ਲੱਗੇ ਚਾਰੇ ਹੀ ਬਾਈ ਕੱਲੇ ਕੱਲੇ।
ਪੰਡਾ ਲਾ ਦੂਗੀ। ਹੂੰ ਪੰਡਾ ਲਾ ਦੂਗੀ।
ਹਾਂ, ਗੱਲਾਂ ਕਰਾ ਦੂ ਵੀਰੇ ਕੱਟੀ।
ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ ਵੀਰੇ।
ਹਾਂ, ਤੋੜ ਕੇ ਵਿਖਾਉਣੇ ਬਾਈ।
ਲੈ ਚੱਲੀ ਵੀਰੇ। ਗੋਲ ਸਿੰਗ ਆ, ਪਿਓਰ ਵੀਰੇ ਮੋਰਾ ਦਾ ਤੋਹਫਾ। ਕੱਟੇ ਨੂੰ ਇਹਨੇ ਜਨਮ ਦਿੱਤਾ। ਨੌ ਕਿਲੋ ਨੈਟ ਦੁੱਧ ਆਪਦਾ ਜੋਖ ਕੇ ਲੈ ਜਾਓ ਵੀਰੇ। ਦੋ ਘੜੀਆਂ ਬਹਿ ਕੇ ਵੇਖਣ ਵਾਲੀ ਚੀਜ਼ ਆ। ਬਾਕੀ ਬਾਈ ਦੀ ਗੱਲ ਸਹੀ ਆ ਬਈ ਬਰੀਡਰ ਵੀ ਚੰਗੇ ਤੋਂ ਚੰਗਾ ਪਿਆ ਤੇ ਜਿਹੜੇ ਪਾਰਖੂ ਬੰਦੇ ਆ ਉਹ ਵੀ ਚੰਗੇ ਤੋਂ ਚੰਗੇ ਪਾਰਖੂ ਬੰਦੇ ਪਏ ਆ।
ਬਾਈ ਦੁਨੀਆ ਬਹੁਤ ਪਰੇ ਤੋਂ ਪਰੇ ਆ, ਪਏ ਨੀ ਜਿਆਦਾ
ਪਰਖ ਤੁਸੀਂ ਆਪ ਹੀ ਕਰ ਲੈਣੀ ਆ ਕਿਉਂਕਿ ਤੁਹਾਡਾ ਵੀਰੇ ਤਜਰਬਾ ਜ਼ਿਆਦਾ ਆਪਣੇ ਨਾਲੋਂ। ਬਾਕੀ ਜਿੰਨੀ ਹੈਗੀ ਆ ਉਨੀ ਚੰਗੀ ਆ, ਹੱਥ ਨਹੀਂ ਧਰਾਉਂਦੀ, ਨਹੀਂ ਧਰਾਉਂਦੀ।
ਵੀਰੇ, ਕਿਤੇ ਵੀ ਹੱਥ ਨਹੀਂ ਧਰਾਉਂਦੀ। ਇੱਕ ਤਾਂ ਹੁੰਦੀ ਨਾ ਕਿਤੇ ਧਰਾਉਂਦੀ ਆ, ਦੰਦਾਂ ਚੋਂ ਖੀਰੀ ਬਾਈ, ਸਿੰਗ ਗੋਲ, ਥਣ ਐਨ ਚਾਰੇ ਅੱਡੋ ਅੱਡੀ ਲੱਗੇ, ਚੋਣ ਚਵਾਈ ਵੀ ਬੜਾ ਚੰਗਾ ਬਾਈ, ਰੰਗ ਬਾਜ ਐਨ ਫੁੱਲ ਕੱਟੀ, ਫੁੱਲ ਚੰਗੀ ਆ ਵੀਰੇ, ਜਿਹਨੇ ਘਰੇ ਰੱਖਣੀ ਚਾਰ ਸੂਏ ਪੰਜ ਚੋਣੀ ਆ ਨਾ, ਊਂ ਵੀ ਬੱਚੇ ਬੁੱਚੇ ਲੈਣ ਲਈ ਬਾਈ ਨਜ਼ਾਰੇਦਾਰ ਕੱਟੀ ਆ।
ਦੀ ਬਈ ਨਹੀਂ। ਹੂੰ ਪੈਠ ਪੁੜਾ ਵੀ ਦੇਖ ਆਏ ਆ। ਹੂੰ ਸਹੀ ਗੱਲ। ਮੰਨ ਲਓ ਘਰੇ ਖੜੀ ਆਏ ਨੀ ਅਗਲਾ ਕੇ ਨੱਕ ਮਾਰ ਜੂ ਬਈ ਆਹ ਕੀ ਲੈ ਆਂਦਾ ਤੂੰ ਹਨਾ।
ਨਹੀਂ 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 ਵੱਡੇ ਬਾਈ, ਹੇ ਬੱਚੇ ਕਰਕੇ ਮੜਾ ਕਰਦੀ ਵੀਰੇ।
ਜਾਤ ਜੂਤ ਬਾਹਲੀ ਚੰਗੀ ਆ। ਹੂੰ
ਹੇ
ਕੁਆਲਿਟੀ ਕੁਲਟੀ ਬਾਕੀ ਇਹ ਤਾਂ ਗੱਲ ਬਈ ਤੇਰੀ ਸਹੀ ਆ, ਮੇਲਿਆਂ ਵਾਲੀ ਚੀਜ਼ ਆ। ਬਾਕੀ ਵੀਰੇ ਥਣਾ ਥੁਣਾ ਦੀ ਜਮਾ ਓਕੇ ਆ ਜੀ,
ਹਾਂ ਵੀ ਵੱਡੇ ਵੀਰੇ ਚਵਾਈ ਮੈਂ ਕਹਿੰਦਾ ਭਾਵੇਂ ਜਵਾਕ ਚੋਈ ਜਾਵੇ, ਇੰਨੀ ਚੰਗੀ ਆ ਵੀਰੇ।
ਇੰਨੀ ਗਰੰਟੀ ਆ।
ਇੱਕ ਗੱਲ ਹੋਰ ਸੁਣ ਲੈ, ਇਹਦਾ ਆਪਾਂ ਚੱਲ ਹੈ ਨਹੀਂ ਇੰਨੀ ਜੋਗੇ, ਇਹ ਤਾਂ ਵੀਰੇ ਊਂ ਵੀ ਮੇਲੇ 'ਚ ਵੀ ਲਿਜਾਈ ਜਾਵੇ ਅਗਲਾ, ਹੋਊਗੀ ਗੱਲਬਾਤ, ਐਂਟਰੀ ਹੋਊਗੀ, ਇਹ ਨਹੀਂਗਾ ਹਾਂ ਕਹਿਣਗੇ ਬਾਈ ਠੀਕ ਆ ਵੀ ਖੀਰੀ ਸਵਾਈ ਵੀ ਆ ਕਿਸੇ ਨੇ।
ਹੂੰ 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 ਐਂਟਰੀ ਹੋਊਗੀ, ਆਏ ਨੀ ਬਾਹਰ ਚੋਂ ਮੋੜ ਦੇਣਗੇ। ਹੂੰ ਹਾਂ ਐਂਟਰੀ ਵੀਰੇ ਹੋਊਗੀ ਝੋਟੀ ਦੀ, ਆਪਾਂ ਇਹ ਨੀ ਕਹਿੰਦੇ ਵੀ ਪਹਿਲਾ ਨਾਮ ਚੱਕ ਲੂ ਦੂਜਾ, ਐਂਟਰੀ ਹਾਂ ਐਂਟਰੀ ਜ਼ਰੂਰ ਹੋਊਗਾ।
ਹੂੰ ਹਾਂ ਉਹ ਨਹੀਂ ਬਾਈ ਨਾਮ ਭਾਵੇਂ ਡਾਕਾ ਬਣਾ ਚੱਕੇ ਫੁੱਲ ਬੰਨ ਦੇਣਗੇ ਦੇਸੀ ਵੀ ਬਾਈ। ਹਾਂ
ਠੀਕ, ਡਿਮਾਂਡ ਵੀਰੇ ਜਾਇਜ਼ ਜਿਹੜੇ ਲੈਣੇ ਹੀ ਆ।
ਡਿਮਾਂਡ ਤਾਂ ਯਾਰ ਵੀਰੇ ਭਾਵੇਂ ਇਹਦੇ ਦੋ ਲੱਖ ਮੰਗ ਲੈ ਤਾਂ ਵੀ ਮੁੱਲ ਨਹੀਂ ਕੋਈ, ਸੋਨੇ ਦਾ ਮੁੱਲ ਕੋਈ ਨਹੀਂ ਹੈਗਾ, ਹੈ ਕਿ ਨਹੀਂ?
ਹੂੰ ਹੂੰ ਹੂੰ
ਪਰ ਆਪਾਂ ਵੀਰੇ ਕੱਟੀ ਇੱਕ ਪੰਜ ਦੀ ਦੇ ਦੇ, ਮਾੜਾ ਮੋਟਾ ਕਰ ਦਿਆਂਗੇ।
ਹੋ ਜੂ ਮਾਣ ਤਾਣ।
ਪਰ ਇੱਕ ਗੱਲ ਹੈਗੀ ਆ ਬਾਈ, ਜਿਹਦੇ ਘਰੇ ਜਾ ਵੜੀ ਹੈ ਤੋਹਫਾ ਹੀ ਆ।
ਠੀਕ ਆ ਵੀਰੇ, ਤੋਹਫਾ ਹੀ ਹੈ, ਇਹ ਤਾਂ ਗੱਲ ਹੈਗੀ।
ਹਾਂ ਜਿਹਨੇ ਘਰੇ ਚੋਣੀ ਚਵਾਉਣੀ ਹੈ ਨਾ ਬਾਈ, ਉਹਨੂੰ ਕੋਈ ਮੁੱਲ ਹੀ ਨਹੀਂ ਕੋਈ ਇਹਦਾ।
ਹੂੰ ਮੁੱਲ ਕੋਈ ਨਹੀਂ, ਆਉਂਦੇ ਸੂਏ ਨੂੰ ਚਾਰ ਰੁਪਈਏ ਜੋੜਨੇ ਆ।
ਉਹ ਬਾਈ ਮੋਟਰਸਾਈਕਲ ਲੈ ਕੇ ਨਾ ਗੱਡੀ 'ਚ ਤੇਲ ਪਵਾ ਲਈ ਭਾਵੇਂ ਦਸ ਹਜ਼ਾਰ ਦਾ, ਵੀ ਕਈ ਪਲੂਣ ਕੱਟੀ ਖੀਰੀ ਲੈ ਕੇ ਆਉਣੀ ਸੂਈ ਸਵਾਈ ਮਿਲਣੀ ਨਹੀਂ ਵੀਰੇ।
ਹਾਂ ਨਹੀਂ ਮਿਲਣੀ, ਮੁਸ਼ਕਲ ਆ।
ਹਾਂ ਪੈਸਿਆਂ ਨਾਲ ਚਲੋ ਮੈਂ ਚੀਜ਼ ਤਾਂ ਬਹੁਤ ਪਰੇ ਤੋਂ ਪਰੇ ਪਈ ਆ, ਪਰ ਅਸਲ ਖੀਰੀ ਨਹੀਂ ਵੀਰੇ ਮਿਲਣੀ।
ਹੂੰ ਜਵਾਨ ਹੋ ਕੇ ਸੁਣਦੀਆਂ ਇਹ, ਪਰ ਨਹੀਂ ਮਿਲਦੀ, ਨਹੀਂ ਮਿਲਣੀ ਬਈ। ਤੇ ਦੋ ਨੰਬਰ ਵੀਰੇ ਵੈੜ, ਸੂਆ ਕਿੰਨਵਾਂ ਜੀ ਇਹਦਾ?
ਦੋ ਨੰਬਰ ਵੀਰੇ ਦੂਜਾ ਸੂਆ, ਸਾਢੇ ਛੇ ਮਹੀਨੇ ਦੀ ਗੱਭਣ, ਦੁੱਧ ਦੇ ਥੱਲੇ ਪੰਜ ਕਿੱਲੋ ਵੀਰੇ।
ਹੂੰ ਦੁੱਧ ਜੀ ਤਿਆਰ ਆ।
ਹਾਂ ਠੰਡੀ ਸੀਲ ਸਲੱਗ ਫੁੱਲ ਆ, ਕੋਈ ਲੱਤ ਛਾੜ ਚੱਕਣ ਦਾ ਨਹੀਂ ਪਤਾ, ਐਂ ਜਿਵੇਂ ਮਰਜੀ ਝੋਈ ਚੱਲ, ਡਰਦੀ ਆ ਮੜਿਆ, ਕੋਈ ਪਰਵਾਹ।
ਹੂੰ ਹੂੰ ਠੀਕ ਆ। ਥਣਾ ਥੁਣਾ ਦੀ ਓਕੇ ਜਮਾ, ਤੋਰ ਕੇ ਦਿਖਾ ਦੇ ਵੀਰੇ।
ਇੱਕ ਨੰਬਰ ਵੀਰੇ, ਇੱਕ ਨੰਬਰ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਜੀ, ਛੇ ਮਹੀਨਿਆਂ ਦੀ ਗੱਭਣ ਆ, ਛੇਆਂ ਦੀ ਗੱਭਣ ਆ ਜੀ, ਸਾਢੇ ਛੇਆਂ ਦੀ।
ਫੇਸ ਕੁਆਲਿਟੀ ਇਹਦੀ ਵੀ ਬੜੀ ਚੰਗੀ ਚੁੰਗ ਬਹੁਤ ਆ। ਸਾਢੇ ਛੇਆਂ ਦੀ ਹੈ ਵੀਰੇ, ਛੇਆਂ ਦੀ ਮੰਨ ਲੈ ਕੋਈ
ਠੀਕ ਆ, ਸਾਢੇ ਛੇਆਂ ਦੀ ਗੱਭਣ, ਚੈੱਕ ਪਾਸ ਆ ਤੇ ਪੰਜ ਕਿੱਲੋ ਦੁੱਧ ਨੈਟ ਤਿਆਰ ਆ। ਆਪਦੀ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰਕੇ ਲੈ ਜਾਓ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਸੰਭੀ ਭਲੀ ਇਹ ਵੀ ਹਨਾ ਬਾਈ ਚੰਗੀ ਆ, ਨਿੱਗਰ ਨਰ।
ਨਹੀਂ। ਬੱਚੀ ਚੰਗੀ ਬਹੁਤ ਆ ਵੀਰੇ, ਫੇਸ ਕੁਆਲਿਟੀ ਚੰਗੀ ਬਹੁਤ ਆ।
ਹੂੰ ਬਹੁਤ
ਆ ਵੀ ਵੀਰੇ ਹੁਣ ਵੀ ਸਿਆਲਾਂ 'ਚ ਹੀ ਜਾਣੀ ਆ, ਪਲੀ ਪੁਲੀ ਬਹੁਤ ਆ ਬਾਈ, ਐ ਨਹੀਂ ਗੱਲ, ਬੂਥੀ ਬਾਥੀ ਬਹੁਤ ਚੰਗੀ ਆ।
ਹੂੰ ਇਹ ਤਾਂ ਗੱਲ ਹੈਗੀ ਆ, ਚੰਗੀ ਸੰਭੀ ਭਲੀ ਆ।
ਗਾਂ ਨੂੰ ਗਰਮੀਆਂ 'ਚ ਵੀ ਬਾਈ ਹੁਣ ਕੰਮ ਦੇਣ ਵਾਲੀ ਮਾੜੀ ਜਿਹੀ ਕ੍ਰੋਸ ਪਾਉਣ ਹੈਗੀ ਆ।
ਹੂੰ ਜਾਇਜ਼ ਡਿਮਾਂਡ ਇਹਦੀ ਲੈਣਾ ਹੀ ਆ, ਉਹੀ ਦੱਸੀ ਯੈਸ ਤੈਨੂੰ।
ਯਾਰ ਵੀਰੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਾ, ਬਸ ਲਵਾਂਗੇ ਪੈਂਤੀ ਹਜ਼ਾਰ ਰੁਪਏ ਦਾ।
ਹੂੰ ਬੱਚੀਆਂ ਵਾਲੇ ਮੁੱਲ 'ਚ ਹੀ ਜਾਣੀ ਆ ਵੀ ਹੈ, ਇਹ ਤਾਂ ਗੱਲ ਹੈਗੀ ਆ।
ਹਾਂ ਨਾਲੇ ਚਾਹ ਪਾਣੀ ਵੀ ਕਰਾਈ ਜਾਊਗੀ ਵੀਰੇ, ਨਾਲੇ ਗੱਬਣ ਵੀ ਆ।
ਹੂੰ ਨਾਲੇ ਗੱਭਣ ਵੀ ਆ। ਹੋਰ ਦੋ ਮਹੀਨਿਆਂ ਨੂੰ ਡਰਾਈ ਹੋ ਜਾਣਾ ਤੇ ਚਾਰ ਪੈਸੇ ਰਲਾਉਣ ਵਾਲੀ ਚੀਜ਼ ਬਣ ਜਾਣੀ ਆ। ਪੈਂਤੀ ਹਜ਼ਾਰ ਦੀ ਬਈ।
ਪੈਂਤੀ ਦੀ ਵੀਰੇ, ਪੈਂਤੀ ਹਜ਼ਾਰ।
ਠੀਕ ਆ, ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਠੀਕ ਆ ਬਾਈ।
ਧੰਨਵਾਦ।